ਅਸੀਂ ਖੜ੍ਹੇ ਹਾਂ ਖਨੌਰੀ ਬਾਰਡਰ ਤੇ। ਤੁਸੀਂ ਦੇਖ ਰਹੇ ਹੋ Global News 13, ਜਿੱਥੇ ਕਿਸਾਨਾਂ ਵੱਲੋਂ 13 ਫਰਵਰੀ ਨੂੰ ਦਿੱਲੀ ਕੂਚ ਕਰਨ ਦਾ ਸੱਦਾ ਦਿੱਤਾ ਸੀ ਤੇ ਦਿੱਲੀ ਜਾਣ ਲਈ ਉਹ ਕਰਿਆ ਸੀ, ਪਰੰਤੂ ਦੂਜੇ ਪਾਸੇ ਹਰਿਆਣਾ ਪ੍ਰਸ਼ਾਸਨ ਵੱਲੋਂ ਇੱਥੇ ਬੈਰੀਕੇਡਿੰਗ ਲਾ ਕੇ ਕਿਸਾਨਾਂ ਨੂੰ ਰੋਕਿਆ ਗਿਆ ਸੀਗਾ। ਅੱਜ ਉੱਥੇ ਹੀ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਜੋ ਛਾਉਣੀ ਦੇ ਨੇ, ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ।
ਸਤਨਾਮ ਸਿੰਘ।
ਸਤਨਾਮ ਸਿੰਘ ਜੀ।
ਹਾਂਜੀ।
ਬਾਬਾ ਜੀ, ਕੀ ਦੇਖਦੇ ਜਿਹੜਾ ਕਿਸਾਨੀ ਅੰਦੋਲਨ 'ਚ ਤੁਸੀਂ ਇੱਥੇ ਆਏ ਹੋ ਕਿਸਾਨਾਂ ਦੇ ਨਾਲ?
ਅਸੀਂ ਇਹੋ ਹੀ ਆਪਦੇ ਹੱਕਾਂ ਵਾਸਤੇ ਆਏ ਆ, ਜਿੱਦਾਂ ਕਿਸਾਨਾਂ ਦੇ ਮਤਲਬ ਵੀ ਪਿੱਛੇ ਆਪਾਂ ਸੰਘਰਸ਼ ਕੀਤਾ ਸੀ ਦਿੱਲੀ ਦੇ ਵਿੱਚ ਤੇ ਉਸੇ ਤਰ੍ਹਾਂ ਹੀ ਜਿਹੜੀਆਂ ਉਹ ਮੰਗਾਂ ਸੀਗੀਆਂ, ਉਹ ਸਰਕਾਰ ਵੱਲੋਂ ਕਿਹਾ ਗਿਆ ਸੀ ਵੀ ਉਹ ਤੁਹਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਊਗੀਆਂ।
ਜੀ,
ਉਹ ਸਭ ਜਿੱਦਾਂ ਸਵਾਮੀਨਾਥ ਦੀ ਰਿਪੋਰਟ ਸੀਗੀ ਉਹਦੇ ਮੁਤਾਬਕ ਵੀ ਕਿਹਾ ਗਿਆ ਸੀਗਾ।
ਜੀ,
ਉਹ ਉਹਨਾਂ ਨੇ ਹੁਣ ਮਤਲਬ ਜਿਹੜੀਆਂ ਉਹ ਮੰਗਾਂ ਸੀਗੀਆਂ, ਉਹ ਸਾਡੀਆਂ ਪੂਰੀਆਂ ਨਹੀਂ ਕੀਤੀਆਂ। ਜੋ ਹੁਣ ਉਹ ਲਿਖਤੀ ਰੂਪ ਦੇ ਵਿੱਚ ਲੈਣਾ ਵਾ, ਜੋ ਵੀ ਉਹ ਮੰਗਾਂ ਵਾ, ਜੋ ਵੀ ਸਾਡੇ ਮਤਲਬ ਸਿੰਘ ਸੁਖਕਰਨ ਸਿੰਘ ਜੀ ਪੂਰੇ ਹੋਏ ਆ, ਸ਼ਹੀਦ ਹੋਏ ਆ ਉਹਦਾ ਇਨਸਾਫ ਵੀ ਲੈਣਾ ਚਾਹੁੰਦੇ ਆ।
ਜੀ,
ਇਸ ਕਰਕੇ ਅਸੀਂ ਇੱਥੇ ਪਹੁੰਚੇ ਆ ਖਨੌਰੀ ਬਾਰਡਰ ਦੇ ਉੱਤੇ। ਤਰਨਾ ਦਲ ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਦਾ ਦਲ ਪੰਥ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਵਾ ਪਰਸੋਂ ਦੇ ਰੋਜ਼ ਤੋਂ।
ਤੇ ਦੂਜੇ ਪਾਸੇ ਜਿਹੜਾ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜੇ ਦਿੱਲੀ ਜਾਣ ਲਈ ਜਿਹੜੇ ਪ੍ਰਬੰਧ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਸਖਤ ਕੀਤਾ ਗਿਆ ਵੀ ਕਿਸੇ ਵੀ ਹਾਲਾਤ 'ਚ ਜਿਹੜੇ ਵੀ ਕਿਸਾਨਾਂ ਨੂੰ ਦਿੱਲੀ ਕੋਸ਼ਿਸ਼ ਕਰਨਗੇ।
ਇਹਨਾਂ ਨੇ 29 ਤਰੀਕ ਦਾ ਟਾਈਮ ਦਿੱਤਾ ਹੋਇਆ ਵਾ। 29 ਤਰੀਕ ਤੋਂ ਬਾਅਦ ਜਿੱਦਾਂ ਵੀ ਸਾਰੇ ਪ੍ਰਬੰਧਕਾਂ ਦਾ ਜਿੱਦਾਂ ਵੀ ਆਗੂ ਹੋਣਗੇ, ਉਹਨਾਂ ਦੀ ਰਹਿਨਮਾਈ ਹੇਠ ਜਿੱਦਾਂ ਵੀ ਕੋਈ ਹੁਕਮ ਹੋਇਆ, ਉੱਦਾਂ ਆਪਾਂ ਉਹਨਾਂ ਦੇ ਨਾਲ ਚੱਲ ਕੇ। ਬੈਰੀਕੇਡ ਸਾਡੇ ਗਾੜੀ ਕੁਛ ਨਹੀਂ, ਜੇ ਅਸੀਂ ਚਮਕੌਰ ਦੇ ਕਿਲੇ ਤੋੜ ਸਕਦੇ ਹਾਂ ਨਾ, ਤੇ ਬੈਰੀਕੇਡ ਤੇ ਕੁਛ ਵੀ ਨਹੀਂ ਗਾ। ਇਹ ਤਾਂ ਅਸੀਂ ਇੱਕ ਆਪਦੇ ਦਾਇਰੇ 'ਚ ਰਹਿ ਕੇ ਤੇ ਆਪਦਾ ਜਿਹੜਾ ਦੇਗ ਤੇਗ ਦਾ ਲੰਗਰ ਜਿਹੜਾ ਚਲਾਉਂਦੇ ਆ। ਅਸੀਂ ਆਨੇ ਆ ਵੀ ਸ਼ਾਂਤਮਈ ਜਿਹੜੇ ਢੰਗ ਦੇ ਨਾਲ ਹੋ ਜਾਵੇ ਕੰਮ ਤੇ ਸਹੀ ਆ, ਨਹੀਂ ਤੇ ਦਿੱਲੀ ਤੇ ਕੋਈ ਗੱਲ ਨਹੀਂ ਕਿ ਦਿੱਲੀ ਤੇ ਖਾਲਸੇ ਦੇ ਪੈਰਾਂ ਦੇ ਵਿੱਚ ਆ। 21 ਵਾਰ ਆਪਾਂ ਜਿੱਤੀ ਅੱਗੇ। ਮਹਾਰਾਜ ਦੀ ਬਾਣੀ ਦੇ ਬਚਨ ਆ, ਦਿੱਲੀ ਤਖਤ ਪਰ ਬਵੇਗੀ ਆਪ ਗੁਰੂ ਕੀ ਫੌਜ, ਸ਼ਸਤਰ ਸੀਸ ਪਰ ਬੜੀ ਕਰੇਂਗੇ ਮੌਜ। ਇਹ ਸੀਸ ਸਿਰ ਤੇ ਝੁੱਲਣਾ ਵਾ, ਦਿੱਲੀ ਦੇ ਤਖਤੇ ਤੇ ਆਪਾਂ ਬਹਿਣਾ ਵਾ, ਰਾਜ ਖਾਲਸੇ ਦਾ ਆਉਣਾ ਵਾ, 96 ਕਰੋੜ ਖਾਲਸਾ ਹੋਊਗਾ। ਮਹਾਰਾਜ ਕਹਿੰਦੇ ਆ, ਨੀਲਾ ਬਾਣਾ ਪਹਿਨ ਕੇ ਅਵਰ ਨਾ ਦਿਸੇ ਕੋਏ। ਆਂਦੇ ਵੀ ਜਿੱਦਾਂ ਨੀਲਾ ਬਾਣਾ ਖਾਲਸੇ ਦਾ ਹੋਊਗਾ ਤੇ ਜਿੱਦਾਂ ਮੱਕੜੀ ਨਿਆਈਂ ਹੋਏ। ਆਂਦੇ ਫਿਰ ਜਿੱਦਾਂ ਮੱਖੀਆਂ ਦਾ ਡੂਮਣੇ ਤੋਂ ਝੁੰਡ ਉੱਠਦਾ ਵਾ ਤੇ ਉਹ ਕਿੱਦਾਂ ਉੱਡਦਾ ਜਾਂਦਾ, ਡਰਦੇ ਫਿਰਦੇ ਲੋਕ, ਮੇਰੇ ਨਾਲ ਲੜ ਜੇ, ਇੱਧਰ ਨੂੰ ਹੋ ਜਾਓ, ਉੱਧਰ ਨੂੰ ਹੋ ਜਾਓ। ਆਂਦੇ ਫਿਰ ਖਾਲਸੇ ਤੋਂ ਇੱਦਾਂ 96 ਕਰੋੜ ਖਾਲਸਾ ਜੇ ਹੋਣਾ ਵਾ, ਅਜੇ ਤਾਂ ਕੁਛ ਵੀ ਨਹੀਂ ਖਾਲਸਾ।
ਜਿਹੜੇ ਇੱਥੇ ਬਾਰਡਰ ਤੇ ਪ੍ਰਬੰਧ ਹਰਿਆਣਾ ਸਰਕਾਰ ਨੇ ਕੀਤੇ ਨੇ, ਉਹਨਾਂ ਤੋਂ ਇਹ ਲੱਗਦਾ ਵੀ ਜਿਵੇਂ ਆਪਾਂ ਨੂੰ ਪਹਿਲਾਂ ਕਹਿੰਦੇ ਸੀ ਵੀ ਇਹ ਖਾਲਿਸਤਾਨੀ ਆ, ਵੀ ਖਾਲਿਸਤਾਨ ਬਣਾਉਣ ਲਈ ਅੱਤਵਾਦੀ ਕਹਿੰਦੇ ਸੀਗੇ, ਉਹਨਾਂ ਨੇ ਆਪ ਹੀ ਇਹ ਰਾਹ ਬੰਦ ਕਰਤੇ ਨੇ, ਇਹਨੂੰ ਆਪਾਂ ਕਿਵੇਂ ਦੇਖਦੇ ਹਾਂ?
ਇਹਨੂੰ ਰਾਹ ਕਹੀ ਜਾਂਦੇ ਜੋ ਕਹਿੰਦੇ ਆ, ਜੋ ਅਸੀਂ ਹੈਗੇ ਆ ਉਹ ਹੈਗੇ ਹੀ ਆ ਕਿ ਖਾਲਿਸਤਾਨੀ ਕਹਿੰਦੇ ਆ ਤੇ ਕਹੀ ਜਾਂਦੇ, ਜੇ ਅੱਤਵਾਦੀ ਵੀ ਕਹਿੰਦੇ ਆ ਤਾਂ ਤਾਂ ਵੀ ਕੋਈ ਨਹੀਂ, ਸਿਰ ਮੱਥੇ, ਕੋਈ ਨਾਂ ਤੇ ਲੈਂਦੇ ਸਾਡਾ।
ਜੇ ਖਾਲਿਸਤਾਨੀ ਕਹਿ ਕੇ ਸਾਨੂੰ ਕਹਿੰਦੇ ਆ ਤੇ ਤਾਂ ਵੀ ਨਾਂ ਲੈਂਦੇ ਆ, ਜੇ ਅੱਤਵਾਦੀ ਇਹ ਕਹਿੰਦੇ ਆ, ਵੱਖਵਾਦੀ ਇਹ ਕਹਿੰਦੇ ਆ, ਕੁਛ ਵੀ ਕਹਿੰਦੇ ਆ, ਉਹ ਤੇ ਸਭ ਦੇਸ਼ਾਂ ਪ੍ਰਦੇਸ਼ਾਂ ਦੀਆਂ ਸੰਗਤਾਂ ਨੂੰ ਪਤਾ ਹੀ ਆ ਵੀ ਅਸੀਂ ਕੌਣ ਆ ਕੌਣ ਨਹੀਂ ਗੇ। ਅਸੀਂ ਜੋ ਮਰਜ਼ੀ ਇਹ ਬੈਰੀਗੇਟ ਜੋ ਮਰਜ਼ੀ ਕਰ ਲੈਣ, ਜਿੱਦਣ ਆਪਦੀ ਆਈ ਤੇ ਅਸੀਂ ਆ ਗਏ, ਕਿਸਾਨ ਆ ਗਏ, ਖਾਲਸਾ ਪੰਥ ਆਪਣੀ ਆਈ ਤੇ ਆ ਗਿਆ, ਉੱਦਣ ਅਸੀਂ ਇਹ ਕੋਈ ਬੈਰੀਗੇਟ ਨਹੀਂ ਸਾਡੇ ਗਾੜੀ ਅੜਨਾ। ਜਮਰੌਰ ਦੇ ਕਿਲੇ ਨਹੀਂ ਸਾਡੇ ਗਾੜੀ ਅੜੇ, ਨਾ ਸਾਡੇ ਗਾੜੀ ਕੋਈ ਹਕੂਮਤਾਂ ਅੜੀਆਂ ਵਾ। ਅਸੀਂ ਸਗੋਂ ਅੜਦੇ ਰਹੇ ਹਾਂ, ਮੰਨੂ ਵਰਗਿਆਂ ਦੇ ਵੀ ਅੱਗੇ ਅੜਦੇ ਰਹੇ ਹਾਂ, ਔਰੰਗਜ਼ੇਬ ਦੇ ਅੱਗੇ ਵੀ ਅੜੇ ਹਾਂ, ਇੱਥੇ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਨੂੰ ਅਸੀਂ ਭਜਾਇਆ ਵਾ। ਠੀਕ ਹੈ, ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਬੇਪੱਤ ਕਰਦਾ ਸੀਗਾ, ਉਹਨਾਂ ਨੂੰ ਵੀ ਸਾਡੇ ਖਾਲਸੇ ਸਿਰ ਲੱਥੇ ਤੋਂ ਵੀ ਲੜੇ ਆ। ਤੇ ਉਹੋ ਹੀ ਉਹਨਾਂ ਦੀ ਕੌਮ ਆ, ਉਹੋ ਹੀ ਸਾਰੇ ਹੈਗੇ ਆ। ਤੇ ਸਿਰ ਤਲੀ ਤੇ ਰੱਖ ਕੇ ਜੇ ਲੜਨਾ ਵੀ ਜਾਣਦੇ ਆ ਨਾ, ਤੇ ਹਰਿਮੰਦਰ ਸਾਹਿਬ ਜ਼ਿਆਦਾ ਯਾਦ ਕਰਵਾਉਣਾ ਜਾਣਦੇ ਆ, ਤੇ ਇਹ ਜਿਹੜੇ ਕਿਸਾਨੀ ਮੁੱਦੇ ਆ, ਅਸੀਂ ਉਹਨਾਂ ਨੂੰ ਵੀ ਯਾਦ ਕਰਵਾ ਕੇ ਰਵਾਂਗੇ। ਹਾਂਜੀ।
ਇਹ ਸਨ ਨਿਹੰਗ ਸਿੰਘ ਖਾਲਸਾ ਸਤਨਾਮ ਸਿੰਘ ਜੀ। ਗਲੋਬਲ ਨਿਊਜ਼ ਲਈ ਖਨੌਰੀ ਬਾਰਡਰ ਤੋਂ ਸਤਨਾਮ ਸਿੰਘ ਕੰਬੋਜ।